ਸਾਬਕਾ ਜਥੇਦਾਰ Bhai Ranjit Singh ਹੋਰਾਂ ਨੇ ਇੱਕ ਗੱਲ ਜਿਹੜੀ ਨਾ ਸਾਹਮਣੇ ਰੱਖੀ ਤੇ ਬੜੀ ਹੈਰਾਨ ਜੇ ਕਰਨ ਵਾਲੀ ਗੱਲ ਹੈ। ਉਹ ਕਹਿੰਦੇ ਕਿ ਤਰਨਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਕਰੋੜਾਂ ਰੁਪਏ ਦੀ ਜ਼ਮੀਨ ਹੈ ਤੇ ਜਿਹਦਾ ਕਹਿੰਦੇ ਵੀ ਇੱਧਰ ਉੱਧਰ ਕੀਤੀ ਜਾ ਰਹੀ ਹੈ, ਨਾਮ ਉਹ ਲੈ ਰਹੇ ਨੇ SGPC ਦੇ ਪ੍ਰਧਾਨ ਸਾਹਿਬ ਦਾ, ਨਾਲ ਕੁਝ ਮੈਂਬਰ ਸਾਹਿਬ ਦਾ। ਇਹ ਕੀ ਮਸਲਾ ਹੈ ਜੀ?
ਇਹ ਮਸਲਾ ਕੋਈ ਨਵਾਂ ਥੋੜੀ ਆ। ਮੱਕੜ ਸਾਹਿਬ ਵੇਲੇ ਵੀ ਰੌਲਾ ਪਿਆ, ਬਹੁਤ ਰੌਲਾ ਪਿਆ।
ਹੂੰ।
ਮੱਕੜ ਸਾਹਿਬ ਦੀ ਤੇ ਕਾਰ ਦੇ ਤੇਲ ਦਾ ਰੌਲਾ ਪਿਆ,
ਜੀ।
ਬੜੀਆਂ RTIs ਪਈਆਂ ਉਦੋਂ। ਚਲੋ ਉਹ ਤੇ ਸੰਸਾਰ 'ਚ ਹੈ ਨਹੀਂਗੇ। ਉਸ ਤੋਂ ਇਲਾਵਾ ਇਧਰ ਅਨੰਦਪੁਰ ਸਾਹਿਬ ਵੱਲ, ਕਿਉਂਕਿ ਦੇਖੋ ਇਹ ਚੀਜ਼ਾਂ ਨਾ ਯਾਦ ਇਸ ਕਰਕੇ, ਮੈਂ ਅੱਗੇ ਵੀ ਮੈਂ ਇੱਕ ਪੰਥਕ ਅਖਬਾਰ 'ਚ ਵੀ ਕੰਮ ਕਰਦਾ ਰਿਹਾ ਜੀ।
ਜੀ।
ਮੈਂ ਬਥੇਰੇ ਪੱਤਨ ਗਾਏ ਨੇ, ਕਾਮਰੇਡਾਂ ਦੇ ਅਖਬਾਰ 'ਚ ਵੀ ਕੰਮ ਕੀਤਾ ਤੇ ਫਿਰ ਹਿੰਦੀ ਵਾਲੇ 'ਚ ਵੀ ਕੀਤਾ।
ਹੂੰ। ਜੀ ਜੀ।
ਤਾਂ ਉਹ ਇਦਾਂ ਮਤਲਬ ਕਿ ਉਹ ਖਾਸ ਕਵਰੇਜ ਹੁੰਦੀ ਹੈ ਕੁਝ ਅਖਬਾਰਾਂ ਦੀ ਨਾ, ਏਜੰਡਾ ਵੀ ਕਹ ਲਓ ਹੁੰਦਾ ਹੈ ਕਿ ਆਹ ਚੀਜ਼ਾਂ ਨੂੰ ਜ਼ਿਆਦਾ ਪ੍ਰਾਇਓਰਟੀ ਦੇਣੀ ਜਾਂਦੀ ਹੈ।
ਹੂੰ ਹੂੰ ਹੂੰ। ਜੀ। ਹੂੰ।
ਤਾਂ ਉਸ ਵੇਲੇ ਇਹ ਚੀਜ਼ਾਂ ਅਸੀਂ ਪੜ੍ਹੀਆਂ ਸੁਣੀਆਂ ਨੇ। ਇੱਥੇ ਅਸੀਂ ਤੇ ਉਸ ਸਮੇਂ 'ਚ ਵੀ ਵੇਖਿਆ ਜਦੋਂ ਇਸ ਤਰ੍ਹਾਂ ਮਤਲਬ ਕਿ ਇੱਕ ਇੱਦਾਂ ਇਹਨਾਂ ਦਾ ਮੈਂਬਰ ਸੀ, ਹੁਣ ਤੇ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਵੈਸੇ ਹੋਊਗਾ, 11 ਤੋਂ ਬਾਅਦ ਤੇ ਚੋਣ ਹੋਈ ਨਹੀਂ, ਇੱਧਰ ਮਾਲਵੇ 'ਚ ਹੀ ਸੀ, ਤੇ ਉਹਨੇ ਆਪਦੀਆਂ ਦੁਕਾਨਾਂ 'ਚ ਸ਼ਰਾਬ ਦਾ ਠੇਕਾ ਖੁਲਵਾਤਾ ਸੀਗਾ।
ਹੂੰ। ਜੀ। ਹੂੰ।
ਬੜੇ ਕਿੱਸੇ ਨੇ ਸਾਹਿਬ।
ਚੱਲਣ ਦਿਓ ਜੋ ਚੱਲਦਾ।
ਗੱਲ ਇਹ ਹੈ ਕਿ ਉਦੋਂ ਵੀ ਰੌਲਾ ਪਿਆ ਇੱਧਰ ਜ਼ਮੀਨ ਦਾ, ਅਨੰਦਪੁਰ ਸਾਹਿਬ ਵਾਲੀ ਸਾਈਡ, ਕਿ ਜ਼ਮੀਨ ਖਾਸ ਤੌਰ ਤੇ ਇੱਕ ਕੋਠੀ ਦਾ ਜ਼ਿਕਰ ਆਉਂਦਾ ਸੀਗਾ, ਕੁਝ ਚੀਜ਼ਾਂ ਯਾਦ ਰਹਿ ਜਾਂਦੀਆਂ।
ਹੂੰ। ਹੂੰ।
ਹੁਣ ਜੋ ਇਹ ਕਹਿ ਰਹੇ ਨੇ ਜਿਹੜੇ ਸਾਬਕਾ ਜਥੇਦਾਰ ਰਣਜੀਤ ਸਿੰਘ ਜੀ, ਬਈ Tarn Taran ਦੇ ਵਿੱਚ 60 ਲੱਖ ਦੀ ਜ਼ਮੀਨ 16 ਲੱਖ ਚ ਵੇਚੀ ਗਈ ਕੁਛ, ਇਸ ਤਰ੍ਹਾਂ 40 ਲੱਖ ਦੀ ਜ਼ਮੀਨ ਕੁਛ ਮਤਲਬ ਕਿ 9 ਲੱਖ ਕਿ 13 ਲੱਖ, ਇੱਦਾਂ ਅੰਕੜਾ ਦੇ ਰਹੇ ਆ ਕਿ ਬਈ ਜਿਹੜੇ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਆ ਕਿ ਉਹ ਤੇ ਮਹਿੰਗੇ ਮੁੱਲ ਤੇ ਜ਼ਮੀਨਾਂ ਖਰੀਦ ਰਹੇ ਆ ਕਿ ਰਸਤੇ ਖੁੱਲੇ ਹੋਣ, ਸੰਗਤ ਨੂੰ ਕੋਈ ਦਿੱਕਤ ਨਾ ਆਵੇ।
ਜੀ। ਜੀ। ਹੂੰ ਹੂੰ। ਜੀ। ਜੀ ਜੀ ਜੀ।
ਕਿਉਂਕਿ ਹੁਣ ਆਪਾਂ ਜੇ ਤਰਨਤਾਰਨ ਦਾ ਜ਼ਿਕਰ ਕਰੀਏ ਜਾਂ ਅੰਮ੍ਰਿਤਸਰ ਦਾ ਜ਼ਿਕਰ ਕਰੀਏ, ਜਦੋਂ ਅਸੀਂ ਛੋਟੇ ਹੁੰਦੇ ਜਾਂਦੇ ਸਾਂ ਤੇ ਉਦੋਂ ਦੇ ਮੁਕਾਬਲੇ ਹੁਣ ਸ਼ਹਿਰੀਕਰਨ ਬਹੁਤ ਜ਼ਿਆਦਾ ਹੈ।
ਬਹੁਤ ਹੈ ਜੀ।
ਇਹ ਤਾਂ ਫੈਕਟ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ।
ਹੁਣ ਇਹ ਜਿਹੜੀ ਗੱਲ ਕਹਿ ਰਹੇ ਆ ਕਿ ਅਸਲ ਦੇ ਵਿੱਚ ਭਾਈ ਇਹ ਜ਼ਮੀਨਾਂ ਵੇਚ ਹੀ ਨਹੀਂ ਸਕਦੀਆਂ, ਇਹ ਵੇਚ ਰਹੇ ਆ ਤੇ ਵੇਚ ਵੀ ਔਣੇ ਬੌਣੇ ਦਾਮ ਤੇ ਆ, ਰੇਟ ਤੇ ਆ।
ਹੂੰ। ਰੇਟਾਂ ਤੇ ਰਹੇ ਜੀ ਜੀ।
ਹੁਣ ਉਧਰੋਂ ਜਿਹੜੀ ਕਮੇਟੀ ਆ, ਕਮੇਟੀ ਕਹਿੰਦੀ ਆ, ਕਮੇਟੀ ਜਿੱਥੇ ਸ਼ਬਦ ਇਸਤੇਮਾਲ ਕਰਦੇ ਉੱਥੇ ਆ ਜਾਂਦਾ SGPC, Shiromani Gurdwara Prabandhak committee.
ਜੀ। Committee ਜੀ।
ਹਾਂਜੀ, ਤਾਂ ਕਮੇਟੀ ਕਹਿੰਦੀ ਕਿ ਅਸੀਂ ਭਾਈ ਇਹਦੇ ਵਾਸਤੇ ਪਹਿਲਾਂ ਸਬ ਕਮੇਟੀ ਬਣਾਈ, ਸਬ ਕਮੇਟੀ ਨੇ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਸੌਦਾ ਕੀਤਾ, ਕਿਉਂਕਿ ਇਹਨਾਂ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ।
ਹੂੰ। ਹੂੰ।
ਜੇ ਅਸੀਂ ਇਹਦੇ ਪੈਸੇ ਨਹੀਂ ਵਟਾਂਗੇ, ਜ਼ਮੀਨ ਨੱਪੀ ਜਾਣੀ ਹੈ, ਜਾਇਦਾਦ ਨੱਪੀ ਜਾਣੀ।
ਜੀ ਜੀ।
ਉਹਨਾਂ ਦਾ ਆਪਣਾ ਤਰਕ ਆ।
ਹੂੰ।
ਤੇ ਬਾਕੀ ਉਹ ਕਹਿੰਦੇ ਕਿ ਜੇ ਇਹਨਾਂ ਨੂੰ ਲੱਗਦਾ ਕਿ 60 ਲੱਖ ਦੀ ਜ਼ਮੀਨ ਆ ਤੇ ਤੁਸੀਂ ਇਦਾਂ ਕਰੋ, ਆਪਾਂ ਸੌਦਾ ਕੈਂਸਲ ਕਰ ਦਿੰਦੇ, 55 ਲੱਖ ਤੁਸੀਂ ਦੇ ਦਿਓ ਜਾਂ ਦਵਾ ਦਿਓ।
ਹੂੰ। ਜੀ। ਹੂੰ। ਚਲੋ ਇਹ ਗੱਲ ਤੇ ਖੈਰ ਠੀਕ ਹੈ।
<laughs> ਤਾਂ ਪਤਾ ਨਹੀਂ ਹੁਣ ਬਈ ਕੀ ਗੱਲ ਆ, ਕੀ ਬਾਤ ਆ, ਪਰ ਮੇਰੇ ਖਿਆਲ ਦੇ ਨਾਲ ਦੇਖੋ ਬਥੇਰਾ ਕੁਛ ਆ, ਬਹੁਤ ਕੁਛ ਆ ਜ਼ਮੀਨਾਂ ਜਾਇਦਾਦਾਂ ਦੇ ਮਾਮਲੇ 'ਚ, ਤੇ ਕਈ ਕਿੱਸੇ ਹੀ ਨਿਕਲ ਸਕਦੇ ਆ। ਜੋ ਇੱਧਰ ਸ਼ਾਹਬਾਦ ਵਾਲਾ ਇਹਨਾਂ ਦਾ ਸੀਗਾ ਇੱਕ ਬਾਦਲ ਸਾਹਿਬ ਕਾ
ਹੂੰ।
ਸੰਸਥਾਨ, ਉਹਦੀ ਜ਼ਮੀਨ ਨੂੰ ਲੈ ਕੇ ਬਹੁਤ ਬਹੁਤ ਹੀ ਕਿੱਸੇ ਨੇ ਇਸ ਤਰ੍ਹਾਂ ਦੇ।
ਜੀ ਜੀ ਜੀ। ਤੁਸੀਂ ਅੱਜ ਤੇ ਪਹਿਲਾਂ ਵੀ ਕਿਹਾ ਸੀ ਵੀ ਜ਼ਮੀਨਾਂ ਬਹੁਤ ਵਿੱਚ ਆਉਂਦੀਆਂ ਨੇ, ਜਦੋਂ ਕੋਈ ਮਸਲਾ ਪੈਂਦਾ ਤੇ ਜ਼ਮੀਨ ਵਿੱਚ ਆਉਂਦੀ।
ਤਾਂ ਕਹਿਣ ਦਾ ਮਤਲਬ ਇਹ, ਹਾਂਜੀ, ਕਿਉਂਕਿ ਐਸਜੀਪੀਸੀ ਕੋਲ ਜਾਇਦਾਦ ਬਹੁਤ ਹੈ ਨਾ ਸਾਹਿਬ, ਬਹੁਤ ਜਾਇਦਾਦ ਹੈ ਐਸਜੀਪੀਸੀ ਕੋਲ।
ਬਹੁਤ ਬਹੁਤ ਜੀ ਉੱਥੇ। ਹੂੰ।
ਅੱਛਾ, ਕੁਝ ਲੋਕ ਨਿਖੇਧੀ ਜ਼ਿਆਦਾ ਕਰਦੇ ਆ, ਆਲੋਚਨਾ ਜ਼ਿਆਦਾ ਕਰਦੇ ਆ। ਮੈਂ ਕਹਿੰਦਾ ਕਿ ਐਸਜੀਪੀਸੀ ਬਾਈ ਬਹੁਤ ਸਾਰੀਆਂ ਸੰਸਥਾਵਾਂ ਚਲਾਉਂਦੀ ਆ, ਹਸਪਤਾਲ ਚਲਾਉਂਦੀ ਆ, ਜਿਹੜੇ ਆਪਾਂ ਸਿੱਖਿਆ ਸੰਸਥਾਨ ਦੇਖੀਏ ਉਹ ਚਲਾਉਂਦੀ ਆ, ਗੁਰੂ ਘਰਾਂ ਦੇ ਪ੍ਰਬੰਧ ਚਲਾਉਂਦੀ ਆ।
ਹੂੰ।
ਇੱਥੇ ਇੱਕੋ ਸਾਡੇ ਬੰਦੇ ਵੀ ਰੱਟ ਲਾ ਦਿੰਦੇ ਆ, ਇਹਨਾਂ ਦਾ ਬਜਟ ਇੰਨਾ, ਇਹਨਾਂ ਦਾ ਬਜਟ।
ਹੂੰ।
ਆਹ ਸਿਸਟਮ ਵੀ ਤਾਂ ਵੇਖੋ ਨਾ ਕਿ ਉਹਨਾਂ ਦੇ ਕਿੰਨੇ ਮੁਲਾਜ਼ਮ, ਕਿੰਨੇ ਸੇਵਾਦਾਰ, ਬਹੁਤ ਹੈ।
ਸਿਸਟਮ ਵੀ ਦੇਖੋ, ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਉਹ ਜਾਇਦਾਦਾਂ ਬਚਾਉਣੀਆਂ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ।
ਜੀ। ਹੂੰ।
ਅੱਗੇ ਵੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਮੈਂ ਕਈ ਮਿਸਾਲਾਂ ਦੇ ਸਕਦਾ, ਪਟਿਆਲਾ, ਇਹ ਸਾਰੇ ਵਿਵਾਦ ਅੱਗੇ ਆਪਾਂ ਦੇਖੇ ਨੇ ਜੀ।
ਜੀ ਮਿੰਟੂ ਜੀ, ਅਹਿਮਦ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਨਾਲ ਜੁੜਨ ਵਾਸਤੇ। ਜੱਟ ਔਨ ਫਾਇਰ ਜੀ ਕਹਿ ਰਹੇ ਭਾਈ ਧਰਨਾ ਲਾ ਦੇਣਾ, ਮੈਂ ਇੱਥੇ ਕਮੈਂਟ ਨਹੀਂ ਲੈਂਦੇ। ਨਹੀਂ ਜੀ, ਧਰਨਾ ਨਹੀਂ ਉਹ ਲਾਉਣਾ ਭਰਾ,
ਨਹੀਂ ਨਹੀਂ ਜੀ, ਧਰਨਾ ਨਹੀਂ ਅਸੀਂ ਲਾਉਣ ਦੇਣਾ, ਕੋਈ ਗੱਲ ਨਹੀਂ ਹੈ, ਤੁਹਾਡਾ ਕਮੈਂਟ ਲੈ ਲਿਆ ਜੀ,
ਗਰਮੀ ਬਹੁਤ ਹੈ, ਧੁੱਪ ਬਹੁਤ ਹੈ ਭਰਾਓ, ਧਰਨਾ ਨਹੀਂ ਅਸੀਂ ਲਾਉਣ ਦੇਣਾ ਤੁਹਾਨੂੰ। ਤੇ ਖੈਰ ਸ਼ੁਕਰੀਆ ਤੁਹਾਡਾ। ਅਸੀਂ ਕਿਸੇ ਤੇ ਭਾਈ ਕੋਈ ਸੀਪ ਸੂਪ ਨਹੀਂ ਲਾਉਂਦੇ, ਇੱਥੇ ਵੈਸੇ ਗੱਲ ਕਰੇ। ਮਲੂਕ ਸਿੰਘ ਵੈਸੇ ਵੀ ਮੇਰਾ ਜਿਵੇਂ ਕਹਿੰਦੇ ਹੁੰਦੇ ਭਾਈ ਗਰਾਈ ਹੈ, ਮੇਰੇ ਗਰਾਵਾਂ ਦੇ ਨਾਲ ਵਾਲਾ ਹੈ। ਤੇ ਦੇਸ਼ ਵਿੱਚ ਘੱਟ ਗਿਣਤੀ ਧਿਰਾਂ ਖਿਲਾਫ ਕਹਿੰਦੇ ਸੋਚੀ ਸਮਝੀ ਮੁਹਿੰਮ ਚੱਲ ਰਹੀ ਹੈ, ਸਤਨਾਮ ਸਿੰਘ ਜੀ ਕਹਿ ਰਹੇ ਨੇ ਜੀ। ਬਿਲਕੁਲ, ਇਹ ਚੀਜ਼ਾਂ ਤੇ ਆਪਾਂ ਦੇਖ ਰਹੇ ਹਾਂ ਕਿਤੇ ਨਾ ਕਿਤੇ ਜਦੋਂ ਮੌਕਾ ਮਿਲਦਾ ਨਾ।
ਕੋਈ ਗੱਲ ਨਹੀਂ ਹੈ। ਦੇਖੋ ਕੁਛ ਨਹੀਂ ਹੈ, ਕੁਛ ਮੌਕਿਆਂ ਤੇ ਠੀਕ ਆ ਕਿ ਕੁਛ ਚੀਜ਼ਾਂ ਦਾ ਉਬਾਲ ਜ਼ਿਆਦਾ ਹੁੰਦਾ ਹੈ ਤੇ ਹੌਲੀ ਹੌਲੀ ਆਂਦੇ ਹੁੰਦੇ ਤੌੜੀ ਜੇ ਜ਼ਿਆਦਾ ਹੀ ਉਬਲੂਗੀ ਤੇ ਕੰਡੇ ਆਪਦੇ ਹੀ ਸਾੜਦੀ ਆ, ਠੀਕ ਹੈ ਨਾ।
ਜੀ। ਹੂੰ।
ਸੋ ਗੱਲ ਇਹ ਆ ਕਿ ਆਉਂਦਾ ਦੌਰ ਆਉਂਦਾ, ਕੋਈ ਦੌਰ ਕਾਮਰੇਡੀ ਸੋਚ ਦਾ ਸੀ, ਕੋਈ ਦੌਰ ਲਿਬਰਲਿਜ਼ਮ ਦਾ ਸੀ, ਕੋਈ ਦੌਰ ਯੂਨੀਅਨਿਸਟਾਂ ਦਾ ਸੀਗਾ।
ਹੂੰ। ਜੀ।
ਸਰ ਇਹ ਪੋਲਿਟੀ ਦਾ ਜੇ ਤੁਸੀਂ ਹਿਸਟੋਰੀਕਲ ਪੱਖ ਦੇਖੋਗੇ ਤਾਂ ਇਹਦੇ 'ਚ ਬੜੀਆਂ ਚੀਜ਼ਾਂ। ਫਿਰ ਲਿਬਰਲਿਜ਼ਮ ਦਾ ਆਇਆ ਦੌਰ, ਮਨਮੋਹਨ ਸਿੰਘ ਵੇਲੇ ਬਹੁਤ ਲਿਬਰਲਿਜ਼ਮ ਦਾ ਦੌਰ ਸੀਗਾ, ਉਦਾਰਵਾਦੀ।
ਹੂੰ। ਜੀ। ਹੂੰ।
ਤੇ ਹੁਣ ਇੱਕ ਦੌਰ ਹੈ ਇਸ ਤਰ੍ਹਾਂ ਦਾ, ਆਉਣ ਵਾਲੇ ਸਮੇਂ 'ਚ ਠੀਕ ਹੋ ਜਾਏਗਾ, ਕੋਈ ਨਹੀਂ।
ਜੀ।
ਇਹ ਆਉਂਦੇ ਰਹਿੰਦੇ ਹੁੰਦੇ, ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ। ਮੈਂ ਤੁਹਾਨੂੰ ਇਤਿਹਾਸਕ ਪੱਖ ਤੋਂ ਦੱਸ ਰਿਹਾ, ਇਤਿਹਾਸ ਨੂੰ ਪੜ੍ਹੋ, ਇਹ ਹਿਸਟਰੀ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ।
ਹੂੰ।
47 ਤੋਂ ਬਾਅਦ ਜੇ ਤੁਸੀਂ ਰਾਜਨੀਤਿਕ ਇਤਿਹਾਸ ਪੜ੍ਹੋਗੇ ਤਾਂ ਤੁਹਾਨੂੰ ਸਮਝ ਆ ਜਾਏਗੀ ਕਿ ਇਹ ਦੌਰ ਹੁੰਦੇ ਆ ਵੱਖ-ਵੱਖ, ਕੋਈ 5 ਸਾਲ ਦਾ, ਕੋਈ 10 ਸਾਲ ਦਾ, 20 ਸਾਲ ਦਾ, ਇੱਦਾਂ ਆਉਂਦਾ, ਵੱਖ-ਵੱਖ ਸੋਚ ਦਾ, ਵੱਖ-ਵੱਖ ਵਿਚਾਰਧਾਰਾ ਦਾ ਦੌਰ ਆਉਂਦਾ ਹੈ ਜੀ।
ਜੀ। ਹੂੰ ਹੂੰ ਜ਼ਿੰਦਗੀ 'ਚ ਵੀ ਆਉਂਦੇ ਨੇ ਜੀ, ਕੁਝ ਸਪੈਮ ਆਉਂਦੇ ਨੇ, ਕਦੇ ਬੰਦਾ ਖੁਸ਼, ਕਦੇ ਉਦਾਸ, ਕਦੇ ਤੁਹਾਡੇ ਕੋਲ ਬਹੁਤ ਕੁਛ, ਕਦੇ ਕੁਛ ਵੀ ਨਹੀਂ ਹੈ, ਤੇ ਉਹ ਚੀਜ਼ਾਂ ਚੱਲਦੀਆਂ ਨੇ, ਰਾਜਨੀਤੀ ਦੇ ਵਿੱਚ ਵੀ ਚੱਲਦੀਆਂ ਨੇ, ਦੁਨੀਆਂਦਾਰੀ ਦੇ ਵਿੱਚ ਵੀ। ਖੈਰ, ਸਾਬਕਾ ਜਥੇਦਾਰ Bhai Ranjit ਸਿੰਘ ਹੋਰਾਂ ਨੇ ਇੱਕ ਗੱਲ ਜਿਹੜੀ ਨਾ ਸਾਹਮਣੇ ਰੱਖੀ ਤੇ ਬੜੀ ਹੈਰਾਨ ਜੇ ਕਰਨ ਵਾਲੀ ਗੱਲ ਹੈ। ਉਹ ਕਹਿੰਦੇ ਕਿ Tarn Taran ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਕਰੋੜਾਂ ਰੁਪਏ ਦੀ ਜ਼ਮੀਨ ਹੈ ਤੇ ਜਿਹਦਾ ਕਹਿੰਦੇ ਵੀ ਇੱਧਰ ਉੱਧਰ ਕੀਤੀ ਜਾ ਰਹੀ ਹੈ, ਨਾਮ ਉਹ ਲੈ ਰਹੇ ਨੇ SGPC ਦੇ ਪ੍ਰਧਾਨ ਸਾਹਿਬ ਦਾ, ਨਾਲ ਕੁਛ ਮੈਂਬਰ ਸਾਹਿਬ ਦਾ। ਇਹ ਕੀ ਮਸਲਾ ਹੈ ਜੀ?
ਇਹ ਮਸਲਾ ਕੋਈ ਨਵਾਂ ਥੋੜ੍ਹੀ ਆ। ਮੱਕੜ ਸਾਹਿਬ ਵੇਲੇ ਵੀ ਰੌਲਾ ਪਿਆ, ਬਹੁਤ ਰੌਲਾ ਪਿਆ।
ਹੂੰ
ਮੱਕੜ ਸਾਹਿਬ ਦੀ ਤੇ ਕਾਰ ਦੇ ਤੇਲ ਦਾ ਰੌਲਾ ਪਿਆ,
ਜੀ।
ਬੜੀਆਂ RTIs ਪਈਆਂ ਉਦੋਂ। ਚਲੋ ਉਹ ਤੇ ਸੰਸਾਰ 'ਚ ਹੈ ਨਹੀਂ ਗੇ। ਉਸ ਤੋਂ ਇਲਾਵਾ ਇਧਰ ਅਨੰਦਪੁਰ ਸਾਹਿਬ ਵੱਲ, ਕਿਉਂਕਿ ਦੇਖੋ ਇਹ ਚੀਜ਼ਾਂ ਨਾ ਯਾਦ ਇਸ ਕਰਕੇ, ਮੈਂ ਅੱਗੇ ਵੀ ਮੈਂ ਇੱਕ ਪੰਥਕ ਅਖਬਾਰ 'ਚ ਵੀ ਕੰਮ ਕਰਦਾ ਰਿਹਾ ਜੀ।
ਜੀ।
ਮੈਂ ਬਥੇਰੇ ਪੱਤਨ ਗਾਏ ਨੇ, ਕਾਮਰੇਡਾਂ ਦੇ ਅਖਬਾਰ 'ਚ ਵੀ ਕੰਮ ਕੀਤਾ ਤੇ ਫਿਰ ਹਿੰਦੀ ਵਾਲੇ 'ਚ ਵੀ ਕੀਤਾ।
ਹੂੰ ਜੀ ਜੀ।
ਤਾਂ ਉਹ ਇੱਦਾਂ ਮਤਲਬ ਕਿ ਉਹ ਖਾਸ ਕਵਰੇਜ ਹੁੰਦੀ ਹੈ ਕੁਝ ਅਖਬਾਰਾਂ ਦੀ ਨਾ, ਏਜੰਡਾ ਵੀ ਕਹ ਲਓ ਹੁੰਦਾ ਹੈ ਕਿ ਆਹ ਚੀਜ਼ਾਂ ਨੂੰ ਜ਼ਿਆਦਾ ਪ੍ਰਾਇਓਰਿਟੀ ਦੇਣੀ ਜਾਂਦੀ ਹੈ।
ਹੂੰ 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 ਜੀ। ਹੂੰ
ਤਾਂ ਉਸ ਵੇਲੇ ਇਹ ਚੀਜ਼ਾਂ ਅਸੀਂ ਪੜ੍ਹੀਆਂ ਸੁਣੀਆਂ ਨੇ। ਇੱਥੇ ਅਸੀਂ ਤੇ ਉਸ ਸਮੇਂ 'ਚ ਵੀ ਵੇਖਿਆ ਜਦੋਂ ਇਸ ਤਰ੍ਹਾਂ ਮਤਲਬ ਕਿ ਇੱਕ ਇੱਦਾਂ ਇਹਨਾਂ ਦਾ ਮੈਂਬਰ ਸੀ, ਹੁਣ ਤੇ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਵੈਸੇ ਹੋਊਗਾ, 11 ਤੋਂ ਬਾਅਦ ਤੇ ਚੋਣ ਹੋਈ ਨਹੀਂ, ਇੱਧਰ ਮਾਲਵੇ 'ਚ ਹੀ ਸੀ, ਤੇ ਉਹਨੇ ਆਪਦੀਆਂ ਦੁਕਾਨਾਂ 'ਚ ਸ਼ਰਾਬ ਦਾ ਠੇਕਾ ਖੁਲਵਾਤਾ ਸੀਗਾ।
ਹੂੰ ਜੀ। ਹੂੰ
ਬੜੇ ਕਿੱਸੇ ਨੇ ਸਾਹਿਬ।
ਚੱਲਣ ਦਿਓ ਜੋ ਚੱਲਦਾ।
ਗੱਲ ਇਹ ਹੈ ਕਿ ਉਦੋਂ ਵੀ ਰੌਲਾ ਪਿਆ ਇੱਧਰ ਜ਼ਮੀਨ ਦਾ, ਅਨੰਦਪੁਰ ਸਾਹਿਬ ਵਾਲੀ ਸਾਈਡ, ਕਿ ਜ਼ਮੀਨ ਖਾਸ ਤੌਰ ਤੇ ਇੱਕ ਕੋਠੀ ਦਾ ਜ਼ਿਕਰ ਆਉਂਦਾ ਸੀਗਾ।
ਹੂੰ
ਕੁਝ ਚੀਜ਼ਾਂ ਯਾਦ ਰਹਿ ਜਾਂਦੀਆਂ।
ਹੂੰ ਜੀ।
ਹੁਣ ਜੋ ਇਹ ਕਹਿ ਰਹੇ ਨੇ ਜਿਹੜੇ ਸਾਬਕਾ ਜਥੇਦਾਰ